ਅੱਜ ਅਸੀਂ ਫਿਕੋ ਔਰ ਯੂਸੀਪੀਐਮਏ ਦੋਨਾਂ ਨੇ ਇਕੱਠਿਆਂ ਹੋ ਕੇ ਪਚੱਤਰ ਜਿਹੜਾ ਪਲੈਟੀਨਮ ਰਿਪਬਲਿਕ ਡੇ ਸੀ ਸੈਲੀਬ੍ਰੇਸ਼ਨ ਇੱਥੇ ਕੀਤੀ। ਸਰ ਓਂਕਾਰ ਸਿੰਘ ਪਾਵਾ, ਚੇਅਰਮੈਨ ਏਵਨ ਸਾਈਕਲ ਲਿਮਟਿਡ, ਸਾਡੇ ਅੱਜ ਦੇ ਚੀਫ ਗੈਸਟ ਸੀ। ਜਤਿੰਦਰ ਮਿੱਤਲ ਜੀ ਗੈਸਟ ਆਫ ਆਨਰ ਸੀ ਔਰ ਦੋਨੋਂ ਐਸੋਸੀਏਸ਼ਨਾਂ ਨੇ ਰਲ ਕੇ ਮਨਾਇਆ। ਔਰ ਇਹ ਹਿਸਟਰੀ ਦੇ ਵਿੱਚ ਸੈਕੰਡ ਟਾਈਮ ਹੋਇਆ ਕਿ ਰਿਪਬਲਿਕ ਡੇ ਇਸ ਯੂਸੀਪੀਐਮਏ ਤੇ ਫਿਕੋ ਨੇ ਰਲ ਕੇ ਮਨਾਇਆ। ਪਿਛਲਾ ਸਮਾਂ ਕਾਫੀ ਗੁਲਾਮੀ ਮੈਂਬਰਾਂ ਨੇ ਕੱਟੀ ਆ। ਬੜੀ ਦੇਰ ਬਾਅਦ ਅਸੀਂ ਆਜ਼ਾਦ ਹੋਏ ਆ ਤੇ ਆਜ਼ਾਦ ਦੇ ਵਿੱਚ ਤੁਸੀਂ ਦੇਖਿਆ ਕਿ ਕਿੰਨਾ ਕੋਈ ਕੁਰਸੀ ਖਾਲੀ ਨਹੀਂ ਸੀ। ਸਾਰੇ ਮੈਂਬਰ ਸਾਹਿਬਾਨ ਦਾ ਇੰਨੇ ਜੋਸ਼ੋ ਖਰੋਸ਼ ਦੇ ਨਾਲ ਇਸ ਰਿਪਬਲਿਕ ਡੇ ਸੈਲੀਬ੍ਰੇਸ਼ਨ ਦੇ ਵਿੱਚ ਸ਼ਾਮਲ ਹੋਏ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਰਿਪਬਲਿਕ ਡੇ ਸੈਲੀਬ੍ਰੇਸ਼ਨ ਦੀਆਂ ਲੱਖ ਲੱਖ ਜਿੱਥੇ ਮੁਬਾਰਕਾਂ ਦਿੰਦਾ ਵਾਂ, ਉੱਥੇ ਧੰਨਵਾਦ ਵੀ ਕਰਦਾ ਵਾਂ ਕਿ ਤੁਸੀਂ ਆਏ, ਆ ਕੇ ਇਸ ਸੈਲੀਬ੍ਰੇਸ਼ਨ ਦਾ ਹਿੱਸਾ ਬਣੇ ਤੇ wish you a very very happy Republic Day. Thank you very much.
Sir, ਇੱਕ ਮੋਦੀ ਸਾਹਿਬ ਨੇ ਬੜਾ ਕੀਤਾ ਸੀ, ਇੰਡਸਟਰੀ ਨੂੰ ਬੂਸਟ ਕੀਤਾ ਸੀ ਕਿ ਮੇਕ ਇਨ ਇੰਡੀਆ ਨੂੰ, ਤੁਸੀਂ ਫਿਰ ਕੀ ਸੰਦੇਸ਼ ਦਿਓਗੇ ਅੱਜ?
ਦੇਖੋ, ਮੇਕ ਇਨ ਇੰਡੀਆ ਬਹੁਤ ਇੱਕ ਅੱਛਾ ਵਾ, ਪਰ ਕਿਤੇ ਨਾ ਕਿਤੇ ਜਿਹੜੀ ਇੰਪੋਰਟ ਹੋ ਰਹੀ ਆ, ਉਹਨੂੰ ਠੱਲ ਪਾਉਣ ਦੀ ਲੋੜ ਆ, ਉਹਨੂੰ ਰੋਕਣ ਦੀ ਲੋੜ ਆ, ਕਿਉਂਕਿ ਵੈਸੇ ਤਾਂ ਬਹੁਤ ਵਧੀਆ ਢੰਗ ਨਾਲ ਰੋਕਿਆ ਹੋਇਆ, ਪਰ ਅਜੇ ਹੋਰ ਰੋਕਣ ਦੀ ਲੋੜ ਆ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਇੰਪੋਰਟ ਹੋ ਰਹੀ ਹੈ, ਜਿਹਨੇ ਸਾਡੇ ਦੇਸ਼ ਦੀ ਇੰਡਸਟਰੀ ਨੂੰ ਤਬਾਹ ਕਰਕੇ ਰੱਖ ਦਿੱਤਾ ਵਾ, ਕਿ ਜਦੋਂ ਮੇਕ ਇਨ ਇੰਡੀਆ ਹੋਏਗਾ ਤਾਂ ਫਿਰ ਬਾਹਰਲੇ ਪ੍ਰੋਡਕਟ ਨਹੀਂ ਆਉਣਗੇ ਤੇ ਸਾਡੇ ਦੇਸ਼ ਨੂੰ ਜਿਹੜਾ ਉਹਦਾ ਬਹੁਤ ਵੱਡਾ ਬੈਨੀਫਿਟ ਮਿਲੇਗਾ।
ਸੁਰਜੀਤ ਸਿੰਘ ਚੱਗਰ, ਐਮਡੀ ਕ੍ਰਿਸਟਲ ਸਵਿਚਗੇਅਰ। ਅੱਜ ਅਸੀਂ ਸਾਰੇ ਪਚੱਤਰਵਾਂ ਰਿਪਬਲਿਕ ਡੇ ਮਨਾ ਰਹੇ ਹਾਂ। ਇੱਥੇ ਇਸ ਜਗ੍ਹਾ ਤੇ ਫਿਕੋ ਨੇ ਤੇ ਯੂਨਾਈਟਿਡ ਸਿੱਖ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਇੱਕ ਸਾਂਝਾ ਪ੍ਰੋਗਰਾਮ ਕੀਤਾ ਹੈ, ਜਿਹਦੇ ਵਿੱਚ ਅਸੀਂ ਪਚੱਤਰਵਾਂ ਰਿਪਬਲਿਕ ਡੇ ਮਨਾਇਆ ਹੈਗਾ। ਇਹ ਬੜੀ ਖੁਸ਼ੀ ਦੀ ਗੱਲ ਹੈ। ਸਾਰੀ ਇੰਡਸਟਰੀ ਇਕੱਠੀ ਹੋ ਕੇ ਜਦੋਂ ਇੱਕ ਸਟੇਜ ਤੋਂ ਆਉਂਦੀ ਹੈ ਤਾਂ ਬੜੀ ਖੁਸ਼ੀ ਹੁੰਦੀ ਹੈਗੀ। ਅਲੱਗ-ਅਲੱਗ ਐਸੋਸੀਏਸ਼ਨ ਅਲੱਗ-ਅਲੱਗ ਜਗ੍ਹਾ ਤੇ ਮਨਾਉਣ ਤੇ ਇੱਕ ਜਗ੍ਹਾ ਤੇ ਮਨਾਇਆ ਜਾਵੇ, ਇਹ ਬਹੁਤ ਵੱਡੀ ਗੱਲ ਹੈ। ਜਿਹੜਾ ਗਣਤੰਤਰ ਦਿਵਸ ਹੈ, ਇਹ 'ਚ ਹੈ ਹੀ ਇਹ ਵੀ ਸਾਨੂੰ ਸਾਨੂੰ ਆਜ਼ਾਦੀ ਹੈ। ਆਜ਼ਾਦੀ ਦਾ ਮਤਲਬ ਅਸੀਂ ਸਾਰੇ ਰਲ ਮਿਲ ਕੇ ਰਹੀਏ, ਆਪਣੇ ਸਾਰੇ ਵਿਊਜ਼ ਪੇਸ਼ ਕਰੀਏ। ਇੱਥੇ ਕਿ ਹਰ ਕਿਸਮ ਦੀ ਹਰੇਕ ਨੂੰ ਆਜ਼ਾਦੀ ਹੈ, ਚਾਹੇ ਕੋਈ ਵੀ ਚੀਜ਼ ਡਿਵੈਲਪ ਕਰ ਸਕਦਾ ਹੈ, ਜੋ ਵੀ ਕੁਝ ਕਰ ਸਕਦਾ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੀਜ਼ ਹੈਗੀ ਹੈ, ਉਹ ਆਪਣੇ ਮਨ ਦੇ ਨਾਲ ਜੋ ਵੀ ਉਹਦਾ ਉਤਸ਼ਾਹ ਹੁੰਦਾ, ਉਹ ਲੋਕਾਂ ਨੂੰ ਦੱਸਦਾ ਹੈਗਾ, ਆਪਣੇ ਵਿਊ ਸ਼ੇਅਰ ਕਰਦਾ ਹੈਗਾ। ਉਹ ਲੋਕਾਂ ਦੀ ਜੋ ਵੀ ਕੋਈ ਨਵੀਂ ਟੈਕਨੋਲੋਜੀ ਹੁੰਦੀ ਆ, ਆਪ ਸ਼ੇਅਰ ਕਰਕੇ ਅਸੀਂ ਆਪਸ ਵਿੱਚ ਇੱਕ ਦੂਜੇ ਨਾਲ ਸ਼ੇਅਰ ਕਰਕੇ ਉਹਨੂੰ ਅਸੀਂ ਅੱਗੇ ਲੈ ਕੇ ਜਾ ਸਕਦੇ ਹਾਂ। ਅੱਜ ਸਾਰਿਆਂ ਨੂੰ, ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਆਪਣੇ ਵੱਲੋਂ, ਕ੍ਰਿਸਟਲ ਸਵਿਚਗੇਅਰ ਦੀ ਪੂਰੀ ਫੈਮਿਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਚੱਤਰਵਾਂ ਜੋ ਗਣਤੰਤਰ ਦਿਵਸ ਹੈ, ਉਹਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਉਹ ਇਹ ਆਸ ਕਰਦਾ ਹਾਂ ਵੀ ਅਸੀਂ ਇਹਦੇ 'ਚ ਨਵੀਂ ਤੋਂ ਨਵੀਂ ਟੈਕਨੋਲੋਜੀ ਲੈ ਕੇ ਆਈਏ, ਇੰਡਸਟਰੀ ਵਿੱਚ ਲੈ ਕੇ ਆਵਾਂਗੇ ਵੀ, ਔਰ ਜੋ ਵੀ ਬਾਹਰੀ ਟੈਕਨੋਲੋਜੀ ਆ, ਉਹਦੇ ਨਾਲ ਸਾਥ ਦਿੰਦੇ ਹੋਏ ਅਸੀਂ ਇਹਨੂੰ ਅੱਗੇ ਦੇਸ਼ ਅੱਗੇ ਉੱਤੇ ਜਗ੍ਹਾ ਲੈ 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 ਕੇ ਜਾਵਾਂਗੇ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।